ਅੰਮ੍ਰਿਤਸਰ ਦੇ ਹਲਕਾ ਪੂਰਬੀ ਵਿੱਚ ਪੈਂਦਾ ਸਿਟੀ ਸੈਂਟਰ, ਜਿੱਥੋਂ ਦੇ ਖਸਤਾ ਹੋ ਚੁੱਕੇ ਹਾਲਾਤਾਂ ਬਾਰੇ Fastway ਚੈਨਲ ਵੱਲੋਂ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ, ਪਰ ਇੱਥੇ ਦੇ ਹਾਲਾਤ ਜਿਉਂ ਦੇ ਤਿਉਂ ਹੀ ਬਣੇ ਹੋਏ ਹਨ। ਇੱਥੇ ਹਰ ਸੜਕ ਟੁੱਟੀ ਹੋਈ ਹੈ, ਜਗ੍ਹਾ ਜਗ੍ਹਾ ਕੂੜਾ ਪਿਆ ਹੈ ਅਤੇ ਧੂਲ ਮਿੱਟੀ ਸਾਰਾ ਦਿਨ ਉੱਡਦੀ ਰਹਿੰਦੀ ਹੈ। ਇੱਥੋਂ ਦੇ ਕਾਰੋਬਾਰੀਆਂ ਤੇ ਰਾਹਗੀਰਾਂ ਨੇ ਕਿਹਾ ਕਿ ਇੱਥੋਂ ਦੇ ਹਾਲਾਤ ਬਹੁਤ ਸਾਲਾਂ ਤੋਂ ਇਸੇ ਤਰ੍ਹਾਂ ਹੀ ਹਨ। ਚੁਣੇ ਹੋਏ ਨੁਮਾਇੰਦੇ ਦਾ ਜਾਂ ਕਿਸੇ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ। ਉਹਨਾਂ ਕਿਹਾ ਕਿ ਇੱਥੇ ਕਈ ਹੋਟਲ ਹਨ, ਹਰ ਕੋਈ ਦੁਕਾਨਾਂ ਅਤੇ ਕਾਰੋਬਾਰੀ ਅਦਾਰੇ ਹਨ ਔਰ ਇੱਥੇ ਟੂਰਿਸਟ ਬੱਸਾਂ ਵੀ ਲੱਗਦੀਆਂ ਹਨ। ਇਸ ਲਈ ਉਹਨਾਂ ਸਰਕਾਰ ਨੂੰ ਇੱਕ ਵਾਰ ਫਿਰ ਇਸ ਇਲਾਕੇ ਦਾ ਸੰਪੂਰਨ ਵਿਕਾਸ ਕਰਵਾਉਣ ਦੀ ਅਪੀਲ ਕੀਤੀ।
ਇਹ ਸਿਟੀ ਸੈਂਟਰ ਹੈ ਜੀ, ਬੱਸ ਸਟੈਂਡ ਦਾ, ਮਤਲਬ ਕਿ ਅੰਮ੍ਰਿਤਸਰ ਦਾ ਪੂਰਾ ਮੇਨ ਇਲਾਕਾ ਹੈ ਜੀ। ਇੱਥੇ ਕੀ ਹੈ ਕਿ ਸਾਰੇ ਵੇਖੋ ਬਾਹਰੋਂ ਟੂਰਿਸਟ ਵੀ ਸਾਰੇ, ਜਿੰਨੀਆਂ ਦਿੱਲੀ ਦੀਆਂ ਬੱਸਾਂ ਜਾਂਦੀਆਂ ਨੇ, ਸਾਰੀਆਂ ਇੱਥੇ ਆ ਕੇ ਰੁਕਦੀਆਂ ਨੇ। ਇਹ ਮਤਲਬ ਕਿ ਮੇਨ ਜਿਹੜਾ ਆਪਾਂ ਅੰਮ੍ਰਿਤਸਰ ਦਾ ਕਹੀਏ ਕਿ ਹਾਰਟ ਲਾ ਲਓ ਕਿ ਦਿਲ ਹੈ ਇਹ। ਲਾਗੇ ਸ਼੍ਰੀ ਗੁਰੂ ਰਾਮਦਾਸ ਜੀ ਦੀ ਆਪਣਾ ਦਰਬਾਰ ਸਾਹਿਬ ਹੈ ਜੀ। ਤੇ ਇੱਥੇ ਸੜਕਾਂ ਦਾ ਹਾਲ ਦੇਖ ਲਓ, ਇੰਨੇ ਕੁ ਟੁੱਟੇ ਪਏ ਆ ਕਿ ਜਿਹੜਾ ਵੀ ਮਤਲਬ ਪਾਣੀ ਬਾਰਿਸ਼ ਆਉਂਦਾ ਤੇ ਇੰਨਾ ਨਾ ਪਾਣੀ ਰੁਕ ਜਾਂਦਾ ਕਿ ਗੱਡੀਆਂ ਲੰਘਣੀਆਂ ਇਨਪੋਸੀਬਲ ਹੋ ਜਾਂਦੀਆਂ ਜੀ। ਤੇ ਹੋਟਲ ਦੇਖੋ, ਇਹ ਸਾਰਾ ਟੂਰਿਸਟ ਏਰੀਆ ਹੈ, ਸਾਰੇ ਆਸੇ-ਪਾਸੇ ਹੋਟਲ ਬਣੇ ਹੋਏ ਨੇ, ਸਾਰਾ ਟੂਰਿਸਟ ਆਉਂਦਾ ਇੱਥੇ। ਮਤਲਬ ਕਿ ਬਹੁਤ ਕਾਰੋਬਾਰ ਨੇ, ਮਤਲਬ ਕਿ ਕਹਿਣ ਦਾ ਭਾਵ ਕਿ ਇੱਥੇ ਇੰਨਾ ਕੁ ਬੁਰਾ ਹਾਲ ਆ ਸੜਕਾਂ ਦਾ, ਮਤਲਬ ਇੰਨਾ ਕੁ ਸਰਕਾਰ ਨੂੰ ਥੋੜ੍ਹਾ ਬਿਲਕੁਲ ਕੋਈ ਚੀਜ਼ ਨਹੀਂ ਹੈਗੀ ਜੀ।
ਕਾਰੋਬਾਰੀ ਨੇ ਇੱਥੇ ਕੰਮ ਕਰਦੇ। ਨਾਂ ਦੀ ਕੋਈ ਚੀਜ਼ ਨਹੀਂ।
ਮਤਲਬ ਥੋੜ੍ਹਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਸਾਰਾ ਬਾਹਰੋਂ ਦੂਰੋਂ ਦੂਰੋਂ ਟੂਰਿਸਟ ਆਉਂਦੇ ਨੇ, ਹੋਟਲ ਨੇ ਸਭ ਲਾਗੇ, ਆਪਣਾ ਦਰਬਾਰ ਸਾਹਿਬ ਨੇ, ਉਹਦੇ ਕਰਕੇ ਟੂਰਿਸਟ ਆਉਂਦਾ, ਥੋੜ੍ਹਾ ਧਿਆਨ ਦੇਣਾ ਚਾਹੀਦਾ। ਬਹੁਤ ਬੁਰਾ ਹਾਲ ਹੈ ਜੀ, ਇੱਥੋਂ ਲੰਘਣਾ ਮੁਸ਼ਕਿਲ ਹੋਇਆ ਜੀ ਇਸ ਟਾਈਮ।
ਸਫਾਈ ਦਾ ਗੱਲ ਕਰੀਏ?
ਬਹੁਤ ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰਾ ਹਾਲ ਹੈ। ਸੜਕਾਂ ਪੁੱਟੀਆਂ ਪਈਆਂ ਨੇ, ਜੇਸੀਬੀ ਲਾ ਦਿੰਦੇ, ਸੜਕਾਂ ਪੁੱਟ ਕੇ ਚਲੇ ਜਾਂਦੇ ਨੇ, ਬਣਾਉਂਦਾ ਕੋਈ ਨਹੀਂ ਹੈ ਜੀ। ਕੂੜਾ ਦੇਖੋ ਜੀ, ਕੂੜਿਆਂ ਦੇ ਢੇਰ ਲੱਗੇ ਪਏ ਨੇ, ਦੇਖੋ ਸਾਈਡਾਂ ਦੇ ਸਾਰੇ ਪਾਸੇ ਕੂੜਿਆਂ ਦੇ ਢੇਰ ਲੱਗੇ ਪਏ ਨੇ ਜੀ। ਬਹੁਤ ਬੁਰਾ ਹਾਲ ਹੈ ਜੀ ਇੱਥੋਂ ਦਾ।
ਕੀ ਹੋਣਾ ਕੀ ਚਾਹੀਦਾ ਹੁਣ?
ਇਹ ਬਸ ਇਹ ਵੀ ਹੋਣਾ ਚਾਹੀਦਾ ਜੀ, ਸਰਕਾਰ ਨੂੰ ਦੇਖਣਾ ਚਾਹੀਦਾ ਇਹਦੇ ਬਾਰੇ ਜੀ। ਡਿਵੈਲਪਮੈਂਟ ਚਾਹੀਦੀ ਹੈ ਜੀ, ਇਹਦੇ ਬਾਰੇ ਕਰਨੀ ਚਾਹੀਦੀ ਹੈ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਬਾਰੇ ਜੀ। ਸਾਫ਼ ਸਫਾਈ ਕਰਨੀ ਚਾਹੀਦੀ ਹੈ। ਆਹ ਕੂੜਿਆਂ ਦੇ ਢੇਰ ਪਏ ਆ ਜਿਹੜੇ, ਇਹ ਦੇਖਣੇ ਚਾਹੀਦੇ ਆ ਜੀ।
ਸਰ, ਇਹ ਸਿਟੀ ਸੈਂਟਰ ਏਰੀਆ ਹੈ ਜੀ, ਨੀਅਰ ਬੱਸ ਸਟੈਂਡ, ਨਜ਼ਦੀਕ ਇਹਦੇ ਗੁਰੂ ਨਾਨਕ ਭਵਨ ਵੀ ਹੈ, ਜੋ ਕਿ ਪਿਛਲੇ ਸਮੇਂ ਟੈਂਡਰ ਵੀ ਪਾਸ ਹੋਏ ਸੀ, ਪਰ ਉਸ ਦੇ ਬਾਵਜੂਦ ਚਲੋ ਕੰਮ ਚੱਲ ਰਿਹਾ, ਪਰ ਬੜੀ ਧੀਮੀ ਗਤੀ ਨਾਲ ਚੱਲ ਰਿਹਾ। ਤੇ ਸੋ ਬੇਨਤੀ ਇਹ ਹੈ ਪ੍ਰਸ਼ਾਸਨ ਨੂੰ, ਇਹਨੂੰ ਥੋੜ੍ਹਾ ਤੇਜ਼ੀ ਨਾਲ ਕਰਾਇਆ ਜਾਵੇ, ਕਿਉਂਕਿ ਇੱਥੋਂ ਦੇ ਇਲਾਕਾ ਨਿਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਪਿੱਛੇ ਜੇ ਤੇ ਇਹ ਵੀ ਸਲਾਹ ਬਣੀ ਸੀ, 500 ਦੁਕਾਨਦਾਰ ਕਮਿਸ਼ਨਰ ਸਾਹਿਬ ਨੂੰ ਚਾਬੀਆਂ ਸੌਂਪਣ ਚੱਲਾ ਸੀ, ਕਿਉਂਕਿ ਪਿਛਲੇ 1 ਸਾਲ ਤੋਂ ਕੱਟਾ ਹੀ ਫੱਕ ਰਹੇ ਆ ਜੀ। ਬੜੀ ਸਾਡੀ ਸਿਟੀ ਸੈਂਟਰ ਦੀ ਐਸੋਸੀਏਸ਼ਨ ਨੇ ਇਹਦੇ ਪ੍ਰਤੀ ਯਤਨ ਕਰਕੇ ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆ ਕੇ, ਡੀਸੀ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਸਾਰਾ ਟੈਂਡਰ ਵਗੈਰਾ ਲਗਵਾਏ ਸੀ। ਤੇ ਸੋ ਥੋੜ੍ਹਾ ਬਹੁਤਾ ਕੰਮ ਹੋਇਆ ਵੀ ਹੈ ਜੀ ਸੀਵਰ ਦਾ, ਤੇ ਬਾਕੀ ਇਹ ਹੈ ਵੀ ਸੜਕਾਂ ਪੈ ਜਾਣ, ਕਿਉਂਕਿ ਹੁਣ ਇਲਾਕਾ ਨਿਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਇੱਥੇ ਦੇਖੋ ਜੀ, ਨਜਾਇਜ਼ ਪਾਰਕਿੰਗ ਬੜੀ ਹੈ, ਟੂਰਿਸਟ ਬੱਸਾਂ ਲੱਗੀਆਂ ਹੋਈਆਂ ਨੇ। ਸੋ ਇਹ ਏਰੀਆ ਸਿਟੀ ਸੈਂਟਰ, ਜਿਸ ਦਾ ਕਲੈਕਟਰ ਰੇਟ 1,15,000 ਰੁਪਏ ਦੇ ਕਰੀਬ ਹੈ, ਜੋ ਕਿ ਹਰਮੰਦਰ ਸਾਹਿਬ ਦੇ ਨਾਲ ਬਿਲਕੁਲ ਮਿਲਦਾ ਜੁਲਦਾ। ਇੱਥੇ ਜਗ੍ਹਾ ਲੈਣੀ ਹੋਵੇ ਨਾ ਜੀ, ਕਰੋੜਾਂ ਰੁਪਏ ਚਾਹੀਦੇ ਨੇ ਇੱਕ ਨੰਬਰ ਦੇ ਜਿਹੜੇ ਰਜਿਸਟਰੀ ਕਰਾਉਣ ਲਈ। ਪਰ ਹਾਲਾਤ ਇਹ ਨੇ ਗਰਾਊਂਡ ਲੈਵਲ ਦੇ ਕਿ ਇੱਥੇ ਕੋਈ ਆਣਾ ਵੀ ਪਸੰਦ ਨਹੀਂ ਕਰਦਾ। ਸਵੇਰੇ ਲੋਕੀ ਆਉਂਦੇ ਨੇ, ਕੋਈ ਸੱਟ ਲਵਾ ਕੇ ਚੱਲ ਜਾਂਦਾ ਹੈ, ਕੋਈ ਘੱਟਾ ਮਿੱਟੀ ਫੱਕ ਕੇ ਚੱਲ ਜਾਂਦਾ ਹੈ। ਤੋ ਸੋ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਮੈਡਮ ਜੀਵਨ ਜੋਤ ਕੌਰ ਜੀ ਨੂੰ ਵੀ ਬੇਨਤੀ ਹੈ, ਇਸ ਤੇ ਖਾਸ ਖਿਆਲ ਦਿੱਤਾ ਜਾਵੇ ਤੇ ਇਹਨੂੰ ਜਲਦ ਤੋਂ ਜਲਦ ਮਸਲੇ ਨੂੰ ਹੱਲ ਕਰਾਇਆ ਜਾਵੇ।
ਇਹ ਮੈਂ ਬੱਚਿਆਂ ਨੂੰ ਸਕੂਲੋਂ ਲੈ ਕੇ ਆਇਆ, ਤਕਰੀਬਨ ਮੇਰਾ ਇਹੀ ਰਸਤਾ ਵਾ ਤੇ ਖਾਸ ਕਰ ਜਦੋਂ ਮੀਂਹ ਮਾਂਹ ਆਉਂਦੇ ਉਦੋਂ ਤਾਂ ਬਹੁਤ ਮੁਸ਼ਕਲ ਹੁੰਦੀ ਹੈ। ਤੇ ਹੁਣ ਵੀ ਬੱਚਿਆਂ ਦਾ ਆਪਣਾ ਮੂੰਹ ਤੇ ਘੱਟਾ ਘੁੱਟਾ ਸਾਰਾ ਪੈਂਦਾ ਵਾ ਤੇ ਬਹੁਤ ਬੁਰੇ ਹਾਲ ਹੈ ਸੜਕਾਂ ਦੇ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਏ। ਕੋਈ ਧਿਆਨ ਨਹੀਂ ਦਿੰਦੇ ਜੀ, ਖਾਸ ਕਰ ਇਸ ਇਲਾਕੇ 'ਚ ਤਾਂ ਕੋਈ ਵੀ ਨਹੀਂ ਦੇਣ ਦੇ ਵੀ ਇਹ ਰਿਪੇਅਰ ਹੋਣੀ ਚਾਹੀਦੀ ਹੈ। ਫਿਰ 27 'ਚ ਫਿਰ ਇਲੈਕਸ਼ਨ ਆਉਣ ਵਾਲੇ ਆ ਤੇ ਇਲੈਕਸ਼ਨਾਂ ਤੋਂ ਪਹਿਲੇ ਪਹਿਲੇ ਕਰਨ ਤੇ ਸਹੀ ਹੈ।
ਸੋ ਦੋਸਤੋ, ਹਲਕਾ ਈਸਟ ਦਾ ਇਹ ਇਲਾਕਾ ਸਿਟੀ ਸੈਂਟਰ, ਜੋ ਕਿ ਇੱਕ ਬੜਾ ਵੱਡਾ ਕਮਰਸ਼ੀਅਲ ਏਰੀਆ ਗਿਣਿਆ ਜਾਂਦਾ ਹੈ। ਇੱਥੇ ਹੋਟਲ ਕਾਰੋਬਾਰੀ ਨੇ, ਹੋਰ ਵੀ ਕਾਰੋਬਾਰ ਇੱਥੇ ਹੁੰਦੇ ਨੇ, ਲੇਕਿਨ ਇੱਥੋਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਇਨਫਰਾਸਟ੍ਰਕਚਰ ਸਾਰਾ ਫ੍ਰੈਕਚਰ ਹੋਇਆ ਪਿਆ ਹੈ, ਸੜਕਾਂ ਬਿਲਕੁਲ ਟੁੱਟੀਆਂ ਪਈਆਂ ਨੇ, ਕੂੜੇ ਦੇ ਢੇਰ ਲੱਗੇ ਨੇ, ਸਾਫ਼ ਸਫਾਈ ਨਾਂ ਦੀ ਕੋਈ ਚੀਜ਼ ਨਹੀਂ ਹੈ। ਸੋ ਇੱਥੋਂ ਦੇ ਕਾਰੋਬਾਰੀਆਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹਲਕੇ ਦੇ ਐਮਐਲਏ ਔਰ ਜਿਹੜੇ ਸੰਬੰਧਿਤ ਵਿਭਾਗ ਨੇ ਉਹਨਾਂ ਤੋਂ ਮੰਗ ਕੀਤੀ ਹੈ ਕਿ ਇੱਥੋਂ ਦੀ ਡਿਵੈਲਪਮੈਂਟ ਕਰਵਾਈ ਜਾਵੇ, ਸਾਫ਼ ਸਫਾਈ ਕਰਵਾਈ ਜਾਵੇ, ਕਿਉਂਕਿ ਇੱਥੇ ਬਾਹਰੋਂ ਟੂਰਿਸਟ ਵੀ ਆਉਂਦੇ ਨੇ, ਟੂਰਿਸਟ ਬੱਸਾਂ ਵੀ ਉਤਰਦੀਆਂ ਨੇ, ਲੋਕ ਇੱਥੇ ਲੱਗਦੇ ਨੇ ਔਰ ਇੱਥੋਂ ਸ਼੍ਰੀ ਹਰਿਮੰਦਰ ਸਾਹਿਬ ਸੰਗਤ ਵੀ ਜਾਂਦੀ ਹੈ। ਸੋ ਇਹਦੇ ਵੱਲ ਧਿਆਨ ਦੇ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਕਰਵਾਈ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।